ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ hazara singh ji ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ। ਸੋ ਜਿਸ ਤਰ੍ਹਾਂ ਆਪਾਂ ਨੇ ਇਸ ਤੋਂ ਪਹਿਲੋਂ ਇੱਕ ਸਾਖੀ ਸਰਵਣ ਕੀਤੀ ਸੀ ਕਿ ਭਰਾਵਾਂ ਨੇ ਜਦੋਂ ਬਾਬਾ ਜੀ ਨੂੰ ਤੂੜੀ ਲੈਣ ਭੇਜਿਆ ਤਾਂ ਬਾਬਾ ਜੀ ਉਦੋਂ ਅਡੋਲ ਰੂਪ ਪਰਮਾਤਮਾ ਦੇ ਰਸ ਵਿੱਚ ਲੀਨ ਹੋ ਗਏ। ਸੋ ਇਸੇ ਤਰ੍ਹਾਂ ਜਦੋਂ ਵਾਹੀ ਜੋਤੀ ਦਾ ਕੰਮ ਆਪ ਥੋੜ੍ਹਾ ਬਹੁਤ ਕਰੀ ਜਾਂਦੇ, ਆਪ ਨੇ ਇਸ ਨੂੰ ਬੜਾ ਨਿਯਮਿਤ ਕਰ ਲਿਆ ਸੀ। ਅਕਸਰ ਹੀ ਅੰਮ੍ਰਿਤ ਵੇਲੇ ਜੋਗ ਲੈ ਕੇ ਖੇਤਾਂ ਨੂੰ ਚਲੇ ਜਾਂਦੇ। ਜੋਗ ਭਾਵ ਦੋ ਬੌਲਦਾਂ ਨੂੰ ਜੋ ਕੇ ਜੂਲੇ ਦੇ ਵਿੱਚ ਤੇ ਖੇਤਾਂ ਨੂੰ ਚਲੇ ਜਾਂਦੇ ਤੇ ਡੰਗਰਾਂ ਦੇ ਵਿੱਤ ਮੁਤਾਬਕ ਜੋਤਾ ਲਾਉਣਾ, ਡੰਗਰਾਂ ਨੂੰ ਕਦੇ ਨਾ ਮਾਰਨਾ, ਸਗੋਂ ਅਸੀਸਾਂ ਦੇਣੀਆਂ। ਦੂਜਿਆਂ ਨੂੰ ਵੀ ਪ੍ਰੇਰਨਾ ਕਿ ਡੰਗਰਾਂ ਦਾ ਵਿੱਤ ਮੁਤਾਬਕ ਜੋਤਾ ਲਾਉਣਾ ਚਾਹੀਦਾ ਹੈ। ਬੇਜ਼ਬਾਨੇ ਹਨ, ਸਮੇਂ ਨਾਲ ਧੁੱਪੇ ਛਾਵੇਂ ਕਰਨੇ ਚਾਹੀਦੇ ਹਨ। ਮਾਰਦੇ ਕਿਸ ਨੂੰ ਹੋ, ਸਭਨਾਂ ਵਿੱਚ ਇੱਕ ਆਪ ਹੀ ਰਮਿਆ ਹੋਇਆ ਹੈ। ਤੇ ਬਾਬਾ ਜੀ ਹੁਣ ਆਪ ਯਤਨ ਕਰਨਾ ਕਿ ਦਸ ਗਿਆਰਾਂ ਵਜੇ ਤੱਕ ਸਾਰਾ ਕੰਮ ਮੁਕਾ ਲਿਆ ਜਾਵੇ ਤੇ ਫਿਰ ਖੂਹੀ 'ਤੇ ਹੱਥ ਮੂੰਹ ਧੋਣਾ ਤੇ ਜਾ ਕੇ ਮੱਲਾ ਸਿੰਘ ਕੋਲ ਬਹਿ ਜਾਣਾ ਜਾਂ ਉਹਦੇ ਨਾਲ ਕਿਸੇ ਸਾਧੂ ਮਹਾਤਮਾ ਦੇ ਦਰਸ਼ਨ ਵਿਚਾਰਾਂ ਲਈ ਚਲੇ ਜਾਣਾ। ਤੇ ਜੇ ਸਮਾਂ ਹੋਣਾ ਤਾਂ ਖੂਹੀ ਲਾਗਲੇ ਪਿੱਪਲ ਥੱਲੇ ਡਿੱਠੇ ਤਖਤ ਪੋਸ਼ 'ਤੇ ਬਹਿ ਰਹਿਣਾ। ਅੰਤਰਮੁਖੀ ਨਾਮ ਦੀ ਰੋਹ ਚੱਲਦੀ ਰਹਿਣੀ। ਬਾਹਰੋਂ ਕਦੇ ਕਦੇ ਵਜਦ ਵਿੱਚ ਧੰਨ ਗੁਰੂ ਨਾਨਕ ਦੇਵ, ਧੰਨ ਬਾਬਾ ਨਾਨਕ ਦੇਵ ਦੇ ਜੈਕਾਰੇ ਛੱਡਣੇ। ਬਚਪਨ ਤੋਂ ਹੀ ਆਪ ਦੇ ਅੰਦਰ ਤਿਆਗ, ਪਰਉਪਕਾਰ ਤੇ ਧਰਮ ਦੀ ਕਿਰਤ ਦੀ ਵਿਚਾਰ ਪ੍ਰਬਲ ਸੀ। ਤੇ ਜਦੋਂ ਵੀ ਕਦੇ ਕਿਸੇ ਦਾ ਭਲਾ ਕਰਨ ਦਾ ਮੌਕਾ ਬਣਦਾ ਤਾਂ ਬਾਬਾ ਜੀ ਨੇ ਉਹ ਕਦੇ ਵੀ ਮੌਕਾ ਨਾ ਖੁੰਝਾਉਣਾ। ਸੋ ਇੱਕ ਵਾਰ ਦੀ ਗੱਲ ਹੈ, ਸ਼ਾਇਦ ਲਗਭਗ ਉੱਨੀ ਸੌ ਤੀਹ ਦੇ ਨੇੜੇ ਤੇੜੇ ਦੀ। ਉਦੋਂ ਸਾਰਾ ਪਰਿਵਾਰ, ਸਾਰੇ ਭਰਾ ਇਕੱਠੇ ਸਨ ਤੇ ਸਾਂਝਾ ਘਰ ਸੀ। ਵਾਹੀ ਜੋਤੀ ਵੀ ਇਕੱਠੀ ਸੀ। ਆਪ ਸਾਰੇ ਭਰਾਵਾਂ ਤੋਂ ਛੋਟੇ ਸਨ। ਇੱਕ ਦਿਨ ਸਾਰੇ ਭਰਾ ਗੁੜ ਕੱਢਣ ਲੱਗ ਪਏ। ਸਾਰਾ ਦਿਨ ਵੇਲਣਾ ਚਲਾਇਆ। ਉਦੋਂ ਬੌਲਦਾਂ ਦੇ ਨਾਲ ਵੇਲਣਾ ਜੋਇਆ ਜਾਂਦਾ ਸੀ। ਸ਼ਾਮ ਤੱਕ ਇੱਕ ਟੋਕਰਾ ਗੁੜ ਦਾ ਤਿਆਰ ਹੋਇਆ।
ਬਾਕੀ ਭਰਾ ਆਪ ਨੂੰ ਕਹਿਣ ਲੱਗੇ ਕਿ ਅਸੀਂ ਡੰਗਰਾਂ ਵਾਸਤੇ ਪੱਠੇ ਬਣਾਉਂਦੇ ਹਾਂ, ਤੂੰ ਹਜ਼ਾਰਾ ਸਿਆਂ ਗੁੜ ਲੈ ਜਾ ਘਰ ਨੂੰ। ਤੇ ਗੁੜ ਵਾਲਾ ਟੋਕਰਾ ਉਹਨਾਂ ਨੇ ਆਪਣੇ ਕਾਮੇ, ਜਿਹੜਾ ਕੰਮ ਕਰਦਾ ਸੀ ਆਪ ਜੀ ਦੇ ਨਾਲ ਫੌਜਾ ਸਿੰਘ, ਉਹਨੂੰ ਚੁਕਾ ਦਿੱਤਾ ਤੇ ਬਾਬਾ ਜੀ ਨਾਲ ਨਾਲ ਪਿੰਡ ਨਿੱਕੇ ਘੁੰਮਣ ਨੂੰ ਤੁਰ ਪਏ। ਉਦੋਂ ਆਪ ਜੀ ਦੀ ਪੈਲੀ ਛੀਨਿਆਂ ਲਾਗੇ ਹੁੰਦੀ ਸੀ। ਤੁਰਦਿਆਂ ਤੁਰਦਿਆਂ ਰਸਤੇ ਵਿੱਚ ਜੋ ਵੀ ਮਿਲਦਾ, ਆਪ ਗੁੜ ਦੀ ਇੱਕ ਪੇਸੀ ਕੱਢ ਕੇ ਦੇ ਦਿੰਦੇ ਤੇ ਘਰ ਆਉਂਦਿਆਂ ਤੱਕ ਅੱਧਾ ਟੋਕਰਾ ਰਹਿ ਗਿਆ ਤੇ ਬਾਕੀ ਰਸਤੇ ਵਿੱਚ ਹੀ ਵੰਡ ਦਿੱਤਾ। ਤੇ ਸ਼ਾਮ ਨੂੰ ਜਦੋਂ ਸਾਰੇ ਭਰਾ ਆਏ ਤਾਂ ਉਹਨਾਂ ਵੇਖਿਆ ਕਿ ਟੋਕਰੇ 'ਚ ਗੁੜ ਤਾਂ ਥੋੜ੍ਹਾ ਜਿਹਾ ਬਚਿਆ, ਬਾਕੀ ਕਿੱਥੇ ਗਿਆ? ਉਹਨਾਂ ਨੇ ਉਸ ਫੌਜਾ ਸਿੰਘ ਨੂੰ ਪੁੱਛਿਆ ਤੇ ਫੌਜਾ ਸਿੰਘ ਵਿਚਾਰਾ ਦੱਸੇ ਕੀ ਕਿ ਗੁੜ ਤਾਂ ਸਾਰਾ ਬਾਬਾ ਜੀ ਨੇ ਰਾਹ ਵਿੱਚ ਹੀ ਵੰਡ ਦਿੱਤਾ। ਤੇ ਜਦੋਂ ਭਰਾਵਾਂ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਬੜੇ ਖਿਝੇ, ਬੜਾ ਉੱਚਾ ਨੀਵਾਂ ਵੀ ਬੋਲਿਆ, ਪਰ ਬਾਬਾ ਜੀ ਆਪ ਚੁੱਪ ਰਹੇ। ਲਾਗੋਂ ਉਸੇ ਵੇਲੇ ਆਪ ਜੀ ਦੀ ਮਾਤਾ ਜੀ ਉੱਠੇ ਤੇ ਕਹਿਣ ਲੱਗੇ, ਕਿਉਂ ਗੁੱਸੇ ਹੁੰਦੇ ਹੋ ਮੇਰੇ ਪੁੱਤ ਨੂੰ? ਇਹ ਤਾਂ ਸਾਧ ਹੈ, ਇਹਦਾ ਸੁਭਾਅ ਹੀ ਐਸਾ ਹੈ, ਗੁੜ ਹੀ ਵੰਡ ਆਇਆ, ਕਿਹੜੀਆਂ ਲਵੇਰੀਆਂ ਖੋਲ੍ਹ ਕੇ ਦੇ ਆਇਆ। ਤੇ ਭਰਾ ਚੁੱਪ ਹੋ ਗਏ। ਆਪ ਦੀ ਦਿਆਲਤਾ, ਸਹਿਣਸ਼ੀਲਤਾ ਤੇ ਪਰਉਪਕਾਰੀ ਭਾਵਨਾ ਆਪ ਦੇ ਜੀਵਨ ਦੇ ਹਰ ਵਿਹਾਰ ਤੋਂ ਝਲਕਦੀ ਸੀ। ਇੰਨੇ ਪਰਉਪਕਾਰੀ ਸਨ ਬਾਬਾ ਜੀ, ਕਦੇ ਵੀ ਜੋ ਵੀ ਮਿਲਿਆ ਸਾਰੀ ਸੰਗਤ ਦੇ ਵਿੱਚ ਵੰਡ ਦਿੱਤਾ। ਸੋ ਬਾਬਾ ਜੀ ਨੇ ਬੜੇ ਜੀਆਂ ਦਾ ਭਲਾ ਕੀਤਾ ਤੇ ਬੜੇ ਜੀਆਂ ਨੂੰ ਰੋਟੀ ਤੇ ਲਾਇਆ। ਜਿਹੜਾ ਵੀ ਬਾਬਾ ਜੀ ਦੇ ਕੋਲ ਆਇਆ, ਬਾਬਾ ਜੀ ਨੇ ਕਿਸੇ ਨੂੰ ਵੀ ਖਾਲੀ ਨਹੀਂ ਮੋੜਿਆ। ਸੋ ਬਾਬਾ ਜੀ ਦਾ ਬਚਨ ਸੀ ਕਿ ਮਲ ਖਾਣੇ ਤਿਆਗ ਕਰਕੇ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਬਣ ਸਫਲਾ ਕਰੋ ਜੀ ਤੇ ਵੱਧ ਤੋਂ ਵੱਧ ਨਾਮ ਜਪੋ। ਸੋ ਕਲਯੁਗ ਦੇ ਭਿਆਨਕ ਜੋ ਸਮੇਂ ਦੇ ਵਿੱਚੋਂ ਨਾਮ ਨੇ ਹੀ ਪਾਰ ਉਤਾਰਾ ਕਰਨਾ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਨਾ ਤੇ ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਸਾਧ ਸੰਗਤ ਬਖਸ਼ਣ ਯੋਗ ਹੈ। ਸੋ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ।